ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ' ਸਿਰਲੇਖ ਹੇਠ ਮੋਗਾ ਨੇੜਲੇ ਪਿੰਡ ਤਲਵੰਡੀ ਭੰਗੇਰੀਆਂ ਵਿਖੇ ਵਿਰਾਸਤੀ ਗਾਇਕੀ ਪੇਸ਼ ਕੀਤੀ ਗਈ, ਜਿਸ ਦੀ ਲੋਕਾਂ ਵੱਲੋਂ ਭਰਪੂਰ ਸ਼ਲਾਘਾ ਕੀਤੀ ਗਈ। ਇਹ ਗਾਇਕੀ ਗਗਨ ਭਲੂਰ ਦੀ ਟੀਮ ਵੱਲੋਂ ਪੇਸ਼ ਕੀਤੀ ਗਈ, ਜਿਸ ਵਿੱਚ ਪਿੰਡ ਦੇ ਪਤਵੰਤੇ ਸੱਜਣਾਂ ਤੋਂ ਇਲਾਵਾ ਮੋਗਾ ਸ਼ਹਿਰ ਦੀਆਂ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਸ਼ਾਮਲ ਹੋਈਆਂ।
ਓਏ ਲੋਕੋ, ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ।
ਕੋਈ ਰਾਵਾਂ ਦੇ, ਰਾਮ ਅੱਲਾ ਤਾਂ ਰਾਹੀ ਨੇ ਕੋਈ ਰਾਵਾਂ ਦੇ। ਓ ਇੱਧਰ ਮਰਨੇ, ਉੱਧਰ ਮਰਨੇ, ਪੁੱਤ ਮਾਵਾਂ ਦੇ। ਇੱਧਰ ਮਰਨੇ, ਉੱਧਰ ਮਰਨੇ, ਪੁੱਤਰ ਮਾਵਾਂ ਦੇ। ਰਾਮ ਅੱਲਾ ਤਾਂ ਰਾਹੀ ਨੇ ਕੋਈ ਰਾਵਾਂ ਦੇ। ਰਾਮ ਅੱਲਾ ਤਾਂ ਰਾਹੀ ਨੇ ਕੋਈ ਰਾਵਾਂ ਦੇ। ਓ ਇੱਧਰ ਮਰਨੇ, ਉੱਧਰ ਮਰਨੇ, ਪੁੱਤਰ ਮਾਵਾਂ ਦੇ। ਇੱਧਰ ਮਰਨੇ, ਉੱਧਰ ਮਰਨੇ, ਪੁੱਤਰ ਮਾਵਾਂ ਦੇ। ਸੁਹਾਗ ਜਿਨ੍ਹਾਂ ਦੇ ਉਜੜੇ, ਚੀਸਾਂ ਝੱਲ ਨਹੀਂ ਹੁੰਦੀਆਂ। ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ। ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ। ਓਏ ਲੋਕੋ, ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ।
ਪੰਜਾਬ ਸਿਆਂ ਤੂੰ ਕਿੰਨੀ ਵਾਰੀ ਉੱਜੜ ਕੇ ਵਸਿਆ ਏ। ਫੇਰ ਦੁਬਾਰਾ ਹਿੱਕ ਤੇਰੀ ਵਿੱਚ ਖੰਜਰ ਧਸਿਆ ਏ। ਫੇਰ ਦੁਬਾਰਾ ਹਿੱਕ ਤੇਰੀ ਵਿੱਚ ਖੰਜਰ ਧਸਿਆ ਏ।
ਪੰਜਾਬ ਸਿਆਂ ਤੂੰ ਕਿੰਨੀ ਵਾਰੀ ਉਜੜ ਕੇ ਵਸਿਆ ਏ।
ਅੱਜ ਫੇਰ ਦੁਬਾਰਾ ਹਿੱਕ ਤੇਰੀ ਵਿੱਚ ਖੰਜਰ ਧਸਿਆ ਏ।
ਅੱਜ ਫੇਰ ਦੁਬਾਰਾ ਹਿੱਕ ਤੇਰੀ ਵਿੱਚ ਖੰਜਰ ਧਸਿਆ ਏ।
ਕਲੂਰੀਆਂ ਤੋਪਾਂ ਸਿਆਸਤਦਾਨਾਂ ਵੱਲ ਨਹੀਂ ਹੁੰਦੀਆਂ।
ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ।
ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ।
ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੁੰਦੀਆਂ। ਜੰਗਾਂ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ।
ਵਾਹ ਜੀ ਵਾਹ, ਤਾੜੀਆਂ ਵੀ। ਇਹ ਗੀਤ ਪਰਸੋਂ ਚੌਥੇ ਅਸੀਂ ਰਿਕਾਰਡ ਕੀਤਾ ਸੀਗਾ ਔਰ ਇਹਨਾਂ ਨੇ ਸਿਰਫ 1 ਘੰਟੇ ਦੇ ਵਿੱਚ ਇਹ ਗੀਤ ਲਿਖ ਕੇ ਉਹਨੂੰ 1 ਘੰਟੇ ਦੇ ਵਿੱਚ ਰਿਕਾਰਡ ਵੀ ਕਰਵਾਤਾ। ਸੋ ਕਹਿਣ ਤੋਂ ਭਾਵ ਕੀ ਹੈ ਕਿ ਬੜਾ ਭਖਦਾ ਮੁੱਦਾ ਸੀ ਔਰ ਬੜੀ ਚੰਗੀ ਗੱਲ ਇਹ ਹੋਈ ਕਿ ਅਗਲੇ ਦਿਨ ਹੀ ਜਿਹੜੀ ਜੰਗ ਵੀ ਟਲ ਗਈ। ਸੋ ਅੱਜ ਜੇਕਰ ਅਸੀਂ ਅਮਨ ਅਮਾਨ ਦੇ ਨਾਲ ਬੈਠੇ ਹਾਂ ਇੱਥੇ, ਇਸ ਤਰ੍ਹਾਂ ਫਲੇ ਦੇ ਵਿੱਚ ਬੈਠ ਕੇ ਸੰਗੀਤ ਦਾ ਆਨੰਦ ਮਾਣ ਰਹੇ ਹਾਂ। ਬਾਈ ਜੀ, ਪਾਣੀ ਦੇ ਦਿਓ ਇੱਧਰ। ਤਾਂ ਇਸੇ ਕਰਕੇ ਬੈਠੇ ਆ ਕਿਉਂਕਿ ਜੰਗ ਟਲ ਗਈ ਹੈ। ਜਿਹੜਾ ਖਤਰਾ ਸਾਡੇ ਤੇ ਇੱਕ ਆਣ ਪਿਆ ਸੀ, ਆਣ ਪਿਆ ਹੀ ਕਹੂੰਗਾ ਕਿਉਂਕਿ ਰਾਜਨੀਤੀ ਤੋਂ ਪ੍ਰੇਰਿਤ ਹੀ ਸੀਗਾ ਸਾਰਾ ਇਹ ਖਤਰਾ, ਉਹ ਖਤਰਾ ਟਲ ਗਿਆ। ਸੋ ਪੰਜਾਬ ਦੀ ਧਰਤੀ ਨੂੰ ਜਿਹੜਾ ਜੰਗ ਦਾ ਮੈਦਾਨ ਬਣਾਉਣ ਦੀ ਕੋਸ਼ਿਸ਼, ਉਹ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਉਹ ਬਚ ਗਿਆ ਸੀ, ਨਹੀਂ ਤਾਂ ਇੱਥੇ ਬਹੁਤ ਵੱਡਾ ਨਰਸੰਹਾਰ ਆ ਜਿਹੜਾ ਉਹ ਹੋਣਾ ਸੀ। ਸੋ ਆਮ ਬੰਦਾ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਕੋਈ ਜੰਗ ਲੱਗੇ। ਇਹ ਸਿਰਫ ਰਾਜਨੀਤਿਕ ਲੋਕਾਂ ਦੀ ਇੱਕ ਕਹਿ ਲਓ ਕਿ ਵੀ ਰਾਜਨੀਤੀ ਦਾ ਹਿੱਸਾ ਹੈ ਕਿ ਉਹਨਾਂ ਨੂੰ ਜਿਵੇਂ ਠੀਕ ਲੱਗਦਾ, ਜਿਵੇਂ ਉਹਨਾਂ ਦੇ ਫਾਇਦੇ ਵਿੱਚ ਜਾਂਦੀ ਹੈ ਗੱਲ, ਉਦਾਂ ਦਾ ਮਾਹੌਲ ਜਿਹੜਾ ਉਹ ਸਿਰਜ ਦਿੰਦੇ ਹੈ। ਸੋ ਸਾਡੇ ਦਰਮਿਆਨ ਬੜੀਆਂ ਮੁਅੱਜ਼ਜ਼ ਸ਼ਖਸੀਅਤਾਂ ਪਹੁੰਚੀਆਂ। ਸਾਡੇ ਰੂਰਲ ngo ਤੋਂ ਸੁਖਦੇਵ ਸਿੰਘ ਬਰਾੜ ਜੀ, Bhawandeep Purba ਜੀ, ਹਰਜਿੰਦਰ ਸਿੰਘ ਘੋਲੀਆ ਜੀ, ਰਾਜਕੁਮਾਰ ਘੋਲੀਆ ਜੀ ਤੇ ਹੋਰ ਵੀ ਬੜੇ ਪਤਵੰਤੇ ਸੱਜਣ ਪਹੁੰਚੇ ਆ। ਸੋ ਪਿੰਡ ਤਤਾਰੀ ਵਾਲੇ ਤੋਂ ਮੈਂ ਪਹਿਲਾਂ ਹਾਜ਼ਰੀ ਲਵਾ ਚੁੱਕਿਆ, ਪੰਚਾਇਤ ਪਹੁੰਚੀ ਹੈ, ਸਰਦਾਰ ਸੁਖਦੇਵ ਸਿੰਘ ਜੀ, ਸੌਰੀ, ਸਰਦਾਰ ਮੁਖਤਿਆਰ ਸਿੰਘ ਜੀ ਤੇ ਉਹਨਾਂ ਦੇ ਨਾਲ ਪਤਵੰਤੇ ਪਹੁੰਚੇ ਆ। ਸੋ ਦੋਹਾਂ ਨਗਰਾਂ ਦੀ ਪੰਚਾਇਤ ਤੇ ਪਤਵੰਤੇ ਇੱਥੇ ਬੈਠੇ ਆ, ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਹੈ। ਸੋ ਮੈਂ ਬੇਨਤੀ ਕਰੂੰਗਾ 2-4 ਮਿੰਟ ਲਈ ਸਰਪੰਚ ਨਿਹਾਲ ਸਿੰਘ ਤਲਵੰਡੀ ਭੰਗੇਰੀਆਂ, ਉਹ ਮਾਈਕ ਤੇ ਆਉਣ।
ਜੋ ਵਿਰਾਸਤੀ ਗਾਇਕੀ ਦਾ ਅੱਜ ਨੌਜਵਾਨ ਰੰਗ ਬੰਨ੍ਹ ਰਹੇ ਨੇ, ਕਿਉਂਕਿ ਜੋ ਵਿਰਾਸਤੀ ਗਾਇਕੀ ਆ ਆਪਾਂ ਭੁੱਲ ਚੁੱਕੇ ਸੀਗੇ, ਪੁਰਾਣੇ ਬਜ਼ੁਰਗ ਦੱਸਦੇ ਸੀਗੇ। ਹੁਣ ਜਿਹੜੀ ਗਾਇਕੀ ਸੀ ਉਹ ਲੱਚਰ ਚੱਲ ਪਈ ਸੀ।
ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਆਪਣੇ ਨੌਜਵਾਨ ਵੀ ਜ਼ਿਆਦਾ ਉਧਰ ਚੱਲ ਪਏ ਆ। ਜੇ ਇਹੋ ਜਿਹੇ ਸਮਾਗਮ ਕਰਾਏ ਜਾਣਗੇ ਤਾਂ ਕਿ ਆਪਣੇ ਨੌਜਵਾਨ ਇੱਧਰ ਨੂੰ ਆਉਣਗੇ। ਮੇਰੀ ਇਹੀ ਬੇਨਤੀ ਆ, ਕਿਉਂਕਿ ਆਪਣੇ ਕੋਲ ਸਮਾਂ ਥੋੜ੍ਹਾ ਹੈ, ਕਹਿਣਾ ਤਾਂ ਬਹੁਤ ਕੁਛ ਸੀ, ਮੈਂ ਬਾਹਲਾ ਕੁਛ ਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਇਹਨਾਂ ਨੌਜਵਾਨਾਂ ਦਾ। ਜਿਸ ਤਰ੍ਹਾਂ ਲੂੰਬਾ ਸਾਹਿਬ ਨੇ ਦੱਸਿਆ ਕਿ ਜਿਹੜਾ ਇਹ ਗਾਉਂਦੇ ਆ ਤੇ ਉਹਦੇ ਰਿਕਾਰਡ ਕਰ ਦਿੰਦੇ ਆ, ਚੰਗਾ ਤੇ ਵਧੀਆ ਗਾਉਂਦੇ ਆ। ਸਾਨੂੰ ਐਸੇ ਹੀ ਗਾਣੇ ਸੁਣਨੇ ਚਾਹੀਦੇ ਆ, ਸਾਨੂੰ ਲੱਚਰ ਗਾਣਿਆਂ ਤੋਂ ਪਾਸੇ ਹੋਣਾ ਚਾਹੀਦਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਜਿੰਨੇ ਵੀ ਪਤਵੰਤੇ ਔਰ ਨਗਰ ਦੇ ਤੇ ਨਗਰਾਂ ਦੀਆਂ ਪੰਚਾਇਤਾਂ ਆਈਆਂ, ਮੈਂ ਸਾਰਿਆਂ ਨੂੰ ਜੀਓ ਆਇਆਂ ਤੇ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਤੁਹਾਨੂੰ ਵੀ ਜਿਹੜੀ ਬੜੀ ਆਨੰਦਿਤ ਕਰੇਗੀ ਕਿ ਇਹਨਾਂ ਨੌਜਵਾਨਾਂ ਨੂੰ ਵੇਖ ਕੇ ਮਨ ਖੁਸ਼ ਹੁੰਦਾ। ਪੁਰਾਤਨ ਡਰੈਸ ਦੇ ਵਿੱਚ ਬਿਲਕੁਲ ਇਹਨਾਂ ਦੇ ਵਿੱਚ ਇੱਕ ਲੜਕੇ ਦੀ ਉਮਰ 16 ਸਾਲ ਹੈ ਜਿਹੜਾ ਢੱਡ ਦੇ ਉੱਤੇ ਸਾਥ ਦੇ ਰਿਹਾ, ਤੇ ਜਿਹੜਾ ਦੂਸਰਾ ਲੜਕਾ ਢੱਡ ਦੇ ਉੱਤੇ ਸਾਥ ਦੇ ਰਿਹਾ ਉਹ 19 ਕੁ ਸਾਲ ਦਾ ਹੈ, ਤੇ ਬਾਕੀ ਸਾਰੇ 30-35 ਸਾਲ ਦੀ ਉਮਰ ਦੇ ਵਿੱਚ ਵਿੱਚ ਹੀ ਹੈਗੇ ਆ। ਸੋ ਨੌਜਵਾਨਾਂ ਦੇ ਵਿੱਚ ਇਸ ਤਰ੍ਹਾਂ ਦਾ ਰੁਝਾਨ ਹੈ ਜਿਹੜਾ ਉਹ ਬੜਾ ਹੀ ਸਕੂਨ ਦਿੰਦਾ ਹੈ ਕਿ ਅਸੀਂ ਇੱਕ ਚੰਗੇ ਪਾਸੇ ਵੱਲ ਨੂੰ ਵਧ ਰਹੇ ਹਾਂ। ਸੋ ਅੱਜ ਕੱਲ੍ਹ ਤਾਂ ਵਿਆਹਾਂ ਦੇ ਉੱਤੇ ਵੀ ਲੋਕ ਇਸ ਤਰ੍ਹਾਂ ਦੀ ਗਾਇਕੀ ਹੈ ਜਿਹੜੀ ਉਹ ਪਸੰਦ ਕਰਨ ਲੱਗ ਪਏ ਆ। ਸੋ ਮੈਂ ਬੇਨਤੀ ਕਰੂੰਗਾ ਗਗਨ ਬਲੂਰ ਜੀ ਨੂੰ ਕਿ ਉਹ ਆਪਦਾ ਪ੍ਰੋਗਰਾਮ ਜਿਹੜਾ ਕੰਟੀਨਿਊ ਕਰਨ।
ਲੋਕੋ ਗੱਲ ਸੁਣਾਵਾਂ ਅੱਜ ਮੈਂ ਦੁਨੀਆ ਦਾਰੀ ਦੀ, ਲੋਕੋ ਗੱਲ ਸੁਣਾਵਾਂ ਅੱਜ ਮੈਂ ਦੁਨੀਆ ਦਾਰੀ ਦੀ। ਟੁਕੜੇ ਕਾਗਜ਼ ਦੇ ਨੇ ਕੈਸਾ ਜਾਲ ਵਿਛਾਇਆ, ਵਗ ਗਏ ਇੱਥੇ ਨਫ਼ਰਤ ਵਾਲੀ ਹਨੇਰੀ ਦੇ। ਦੀਪ ਮੁਹੱਬਤਾਂ ਵਾਲਾ ਕਿਸ ਨੇ ਆਣ ਬੁਝਾਇਆ। ਪਰਦੇਸੀ ਡੇਰਾ ਲਾਇਆ, ਧੀਆਂ ਪੁੱਤਰਾਂ ਨੇ ਪਰਦੇਸੀ ਡੇਰਾ ਲਾਇਆ। ਵਾਦਾ ਕੀਤਾ ਇੱਥੇ ਚੋਰੀ ਆਲੀ
ਸੂਟ ਦੀ ਪੱਗ ਵੱਜਦੀ ਹੈ ਨਾ।
ਇੱਜ਼ਤ ਅਣਖ ਸਚਾਈ ਵਾਲੀ ਖਤਮ ਕਹਾਣੀ, ਬੇਈਮਾਨ ਲਤਾੜੇ ਚੌਧਰ ਕਰਨ
ਸ਼ਰੀਫਾਂ ਦੇ।
ਹੁੰਡੀ ਰਨ ਨੂੰ ਸਾਰੇ
ਕਹਿੰਦੇ ਨੇ ਚੌਧਰਾਣੀ।
ਆਪਣੇ ਬਣੇ ਪਰਾਏ ਗੈਰਾਂ ਦੇ ਸੰਗ ਯਾਰੀਆਂ ਨੇ, ਸੱਚ ਆਖਾਂ ਕੀ ਕੀ ਦੱਸਾਂ ਸਾਰੀ
ਉਲਝ ਗਈ ਏ ਤਾਣੀ।
ਕੀ ਕੀ ਦੱਸਾਂ ਸਾਰੀ
ਉਲਝ ਗਈ ਏ ਤਾਣੀ।